Raid ਕਰਨ ਗਈ ਪੁਲਿਸ ਤੇ ਕਰ ਦਿੱਤਾ ਕਿਰਪਾਨਾਂ ਦੇ ਨਾਲ ਹਮਲਾ, ਵੱਢ ਦਿੱਤੀਆਂ ਉਂਗਲਾਂ। ਅ, ਜੋ ਖਬਰ ਹੈ ਜਗਰਾਉਂ ਦੀ ਹੈ। ਦੱਸਦੀ ਹੈ ਕਿ ਜਗਰਾਉਂ ਦੇ ਵਿੱਚ ਅ, ਪੁਲਿਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਸੀ ਔਰ ਅ, ਬਦਮਾਸ਼ਾਂ ਨੂੰ ਕਾਬੂ ਕਰਨ ਲਈ ਗਈ ਸੀ ਪੁਲਿਸ, ਪਰ ਇਸ ਦੌਰਾਨ ਨਿਹੰਗ ਸਿੰਘ ਬਾਣੇ ਦੇ ਵਿੱਚ ਮਜ਼ਬੂਤ ਅ, ਜੋ ਅ, ਮੁਲਾਜ਼ਮ ਅ, ਮੁਲਾਜ਼ਮਾਂ ਦੇ ਉੱਤੇ ਅ, ਉਹਨਾਂ ਨੇ ਹਮਲਾ ਕਰ ਦਿੱਤਾ ਅਤੇ ਅ, ਇੱਕ ਐਸਐਚਓ ਦੇ ਅੱਖ ਦੇ ਨੇੜੇ ਤਲਵਾਰ ਦੇ ਨਾਲ ਵਾਰ ਕਰ ਦਿੱਤਾ। ਇਸ ਤੋਂ ਇਲਾਵਾ ਇੱਕ ਜੋ ਹੋਰ ਮੁਲਾਜ਼ਮ ਸੀ, ਉਸ ਦੀਆਂ ਉਂਗਲਾਂ ਵੱਢ ਦਿੱਤੀਆਂ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅ, ਮੌਕੇ ਦੀਆਂ ਤਸਵੀਰਾਂ, ਜਿੱਥੇ ਅ, ਜ਼ਖਮੀ ਹਾਲਤ ਦੇ ਵਿੱਚ ਪੁਲਿਸ ਪਾਰਟੀ ਨਜ਼ਰ ਆ ਰਹੀ ਹੈ। ਲੁਧਿਆਣਾ ਦੇ ਵਿੱਚ ਪੁਲਿਸ ਟੀਮ ਦੇ ਉੱਤੇ ਹਮਲਾ ਕੀਤਾ ਗਿਆ। ਅ, ਲੁੱਟ ਮਾਮਲੇ ਦੇ ਵਿੱਚ ਰੇਕੀ ਕਰਨ ਗਏ ਸੀ ਔਰ ਕੁਝ ਦਿਨ ਪਹਿਲਾਂ ਹੀ ਅ, ਕੁਝ ਬਦਮਾਸ਼ਾਂ ਦੇ ਵੱਲੋਂ ਅ, ਇੱਕ ਅ, ਕਾਰ ਜੋ ਲੁੱਟੀ ਗਈ ਸੀ ਔਰ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਅ, ਪੁਲਿਸ ਸੂਚਨਾ ਦੇ ਆਧਾਰ ਦੇ ਉੱਤੇ ਰੇਕੀ ਕਰਨ ਗਈ ਸੀ ਔਰ ਜਦੋਂ ਅ, ਜਗਰਾਉਂ ਦੇ ਪਿੰਡ ਕਮਾਲਪੁਰ ਬਦਮਾਸ਼ਾਂ ਦੀ ਰੇਕੀ ਕਰਨ ਲਈ ਪਹੁੰਚਦੀ ਹੈ ਪੁਲਿਸ, ਤਾਂ ਉੱਥੇ ਪੁਲਿਸ ਟੀਮ ਦੇ ਉੱਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਅ, ਪੁਲਿਸ ਨੇ ਇੱਕ ਬਦਮਾਸ਼ ਨੂੰ ਇਸ ਮਾਮਲੇ ਦੇ ਵਿੱਚ ਕਾਬੂ ਵੀ ਕਰ ਲਿਆ, ਜਦੋਂ ਕਿ ਜੋ ਬਾਕੀ ਬਦਮਾਸ਼ ਸੀ ਮੌਕੇ ਦੇ ਉੱਤੋਂ ਫਰਾਰ ਹੋ ਜਾਂਦੇ ਨੇ। ਤਾਂ ਹਮਲੇ ਦੇ ਵਿੱਚ ਥਾਣਾ ਸਦਰ ਦੇ ਐਸਐਚਓ, ਪੁਲਿਸ ਚੌਂਕੀ ਮਰਾਡੋ ਦੇ ਇੰਚਾਰਜ ਅ, ਸਮੇਤ ਚਾਰ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਨੇ। ਤਾਂ ਐਸਐਚਓ ਦੀ ਅੱਖ ਦੇ ਨੇੜੇ ਛੋਟੀ ਤਲਵਾਰ ਦੇ ਨਾਲ ਅ, ਜੋ ਜ਼ਖਮ ਕੀਤਾ ਗਿਆ ਹੈ ਔਰ ਇਸ ਤੋਂ ਇਲਾਵਾ ਚੌਂਕੀ ਇੰਚਾਰਜ ਦੀਆਂ ਉਂਗਲਾਂ ਵੱਢ ਦਿੱਤੀਆਂ ਗਈਆਂ ਨੇ ਔਰ ਪੁਲਿਸ ਮੁਲਾਜ਼ਮਾਂ ਨੇ ਬੜੀ ਬਹਾਦਰੀ ਦੇ ਨਾਲ ਇਹਨਾਂ ਬਦਮਾਸ਼ਾਂ ਦਾ ਅ, ਜੋ ਮੁਕਾਬਲਾ ਕੀਤਾ ਤੇ ਇੱਕ ਬਦਮਾਸ਼ ਨੂੰ ਇੱਥੇ ਮੌਕੇ ਤੋਂ ਕਾਬੂ ਵੀ ਕਰ ਲਿਆ ਗਿਆ, ਪਰ ਜਦੋਂ ਕਿ ਜਿਹੜੇ ਬਾਕੀ ਬਦਮਾਸ਼ ਸੀ ਉਹਨਾਂ ਨੂੰ ਅ, ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਅ, ਕੁਝ ਦਿਨ ਪਹਿਲਾਂ ਹੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਕ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਇੱਕ ਅ, ਆਲਟੋ ਕਾਰ ਅ, ਦੇ ਹਥਿਆਰਾਂ ਦੀ ਨੋਕ ਦੇ ਉੱਤੇ ਇਹਨਾਂ ਦੇ ਵੱਲੋਂ ਖੋਈ ਗਈ ਸੀ ਅਤੇ ਆਲਟੋ ਕਾਰ ਖੋ ਕੇ ਫਰਾਰ ਹੋ ਗਏ ਸੀ। ਤਾਂ ਬੀਤੀ ਦੇਰ ਰਾਤ ਐਸਓ ਐਚਓ ਹਰਸ਼ਵੀਰ ਅਤੇ ਮਰਾਡੋ ਪੁਲਿਸ ਚੌਂਕੀ ਇੰਚਾਰਜ ਤਰਸੇਮ ਪਿੰਡ ਕਮਾਲਪੁਰ ਦੇ ਵਿੱਚ ਇਹਨਾਂ ਬਦਮਾਸ਼ਾਂ ਨੂੰ ਲੱਭਣ ਲਈ ਜਾਂਦੇ ਨੇ, ਉਹਨਾਂ ਦੀ ਰੇਕੀ ਕਰਨ ਲਈ ਉੱਥੇ ਪਹੁੰਚਦੇ ਨੇ, ਪਰ ਪੁਲਿਸ ਨੂੰ ਦੇਖ ਕੇ ਇਹਨਾਂ ਬਦਮਾਸ਼ਾਂ ਦੇ ਵਿੱਚੋਂ ਇੱਕ ਮੁੰਡੇ ਨੇ ਅ, ਰੌਲਾ ਪਾ ਦਿੱਤਾ, ਜਿਸ ਤੋਂ ਬਾਅਦ ਬਦਮਾਸ਼ਾਂ ਅਤੇ ਪੁਲਿਸ ਦੇ ਵਿਚਕਾਰ ਅ, ਹੱਥੋਂ ਪਾਈ ਹੋ ਜਾਂਦੀ ਹੈ। ਪੁਲਿਸ ਅ, ਬਦਮਾਸ਼ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੁਲਿਸ ਉਹਨਾਂ ਦੇ ਉੱਤੇ ਧਾਵਾ ਬੋਲ ਦਿੰਦੀ ਹੈ, ਜਿਸ ਤੋਂ ਬਾਅਦ ਅ, ਬਚਣ ਦੀ ਕੋਸ਼ਿਸ਼ ਕਰਦੇ ਹੋਏ ਇਹਨਾਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਹਮਲੇ ਦੇ ਦੌਰਾਨ ਥਾਣਾ ਸਦਰ ਦੇ ਐਸਐਚਓ ਹਰਸ਼ਵੀਰ ਅਤੇ ਚੌਂਕੀ ਮਰਾੜੋ ਦੇ ਇੰਚਾਰਜ ਤਰਸੇਮ ਬਰਾੜ ਸਮੇਤ ਦੋ ਹੋਰ ਪੁਲਿਸ ਮੁਲਾਜ਼ਮਾਂ ਨੂੰ ਸੱਟਾਂ ਵੀ ਲੱਗੀਆਂ ਨੇ ਔਰ ਅ, ਜਿਨ੍ਹਾਂ ਨੂੰ ਹਮਲੇ ਤੋਂ ਬਾਅਦ ਤੁਰੰਤ ਸਿਵਲ ਹਸਪਤਾਲ ਵੀ ਲਿਜਾਇਆ ਗਿਆ। ਐਸਐਚਓ ਹਰਸ਼ਵੀਰ ਦੇ ਚਿਹਰੇ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਕੱਟ ਲੱਗਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਅੱਖ ਦੇ ਨੇੜੇ ਵਾਰ ਕੀਤਾ ਗਿਆ, ਅੱਖ ਦੇ ਨੇੜੇ ਡੂੰਘਾ ਕੱਟ ਉਹਨਾਂ ਦੇ ਨਜ਼ਰ ਆ ਰਿਹਾ ਔਰ ਅ, ਬੇਹੱਦ ਬੇਰਹਿਮੀ ਦੇ ਨਾਲ ਬਦਮਾਸ਼ਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕੀਤਾ ਗਿਆ। ਤੇ ਸੂਤਰਾਂ ਦੇ ਮੁਤਾਬਕ ਇਹ ਵੀ ਖਬਰ ਆ ਰਹੀ ਹੈ ਕਿ ਪੁਲਿਸ ਨੇ ਹਮਲਾਵਰਾਂ ਦੇ ਵਿੱਚੋਂ ਇੱਕ ਅ, ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਦੇ ਸਮੇਤ ਕਾਬੂ ਕਰ ਲਿਆ ਹੈ, ਪਰ ਫਿਲਹਾਲ ਪੁਲਿਸ ਦੀ ਟੀਮ ਹਸਪਤਾਲ ਦੇ ਵਿੱਚ ਮੈਡੀਕਲ ਕਰਵਾ ਕੇ ਜੋ ਮੁਲਜ਼ਮ ਨੇ ਉਹਨਾਂ ਦੇ ਹੋਰ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕਰਨ ਦੇ ਉੱਤੇ ਜੁਟ ਗਈ ਹੈ, ਕਿਉਂਕਿ ਪੁਲਿਸ ਨੂੰ ਜਾਣਕਾਰੀ ਪੁਲਿਸ ਦੇ ਵੱਲੋਂ ਜੋ ਇੱਕ ਵਿਅਕਤੀ ਕਾਬੂ ਕੀਤਾ ਗਿਆ ਸੀ ਤਾਂ ਹੁਣ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਔਰ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਉਸ ਦੇ ਜੋ ਬਾਕੀ ਸਾਥੀ ਹੈ ਉਹਨਾਂ ਦੇ ਕਿਹੜੇ-ਕਿਹੜੇ ਟਿਕਾਣੇ ਨੇ, ਉਹਨਾਂ ਟਿਕਾਣਿਆਂ ਦੇ ਉੱਤੇ ਰੇਡ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਉੱਥੋਂ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਪਰ ਇਹ ਵੱਡੀ ਖਬਰ ਹੈ, ਲੁਧਿਆਣਾ ਦੇ ਵਿੱਚ ਪੁਲਿਸ ਪਾਰਟੀ ਦੇ ਉੱਤੇ ਹਮਲਾ ਹੋਇਆ। ਜਗਰਾਉਂ ਦੇ ਜੋ ਕਮਾਲਪੁਰ ਪਿੰਡ ਦੇ ਵਿੱਚ ਬਦਮਾਸ਼ਾਂ ਦੀ ਰੇਕੀ ਕਰਨ ਗਈ ਸੀ ਪੁਲਿਸ, ਪਰ ਇਸ ਦੌਰਾਨ ਐਸਐਚਓ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਚੌਂਕੀ ਇੰਚਾਰਜ ਵੀ ਇਸ ਮਾਮਲੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਉਹਨਾਂ ਦੀਆਂ ਉਂਗਲਾਂ ਦੇ ਉੱਤੇ ਕੱਟ ਮਾਰੇ ਗਏ ਨੇ, ਜਦੋਂ ਕਿ ਐਸਐਚਓ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਤੇ ਉਹਨਾਂ ਦੀ ਅੱਖ ਦੇ ਉੱਤੇ ਵਾਰ ਕੀਤਾ ਗਿਆ। ਤਾਂ ਅੱਖ ਦੇ ਨੇੜੇ ਉਹਨਾਂ ਦੇ ਜ਼ਖਮ ਵੀ ਨਜ਼ਰ ਆ ਰਿਹਾ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਨੂੰ ਬਦਮਾਸ਼ਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਜਿਸ ਸਮੇਂ ਪੁਲਿਸ ਪਾਰਟੀ ਇਹਨਾਂ ਬਦਮਾਸ਼ਾਂ ਨੂੰ ਫੜਨ ਜਾ ਰਹੀ ਸੀ, ਰੇਕੀ ਕਰਨ ਜਾ ਰਹੀ ਸੀ ਇਹਨਾਂ ਦੀ, ਔਰ ਇਹਨਾਂ ਦੇ ਵਿੱਚੋਂ ਇੱਕ ਬਦਮਾਸ਼ ਪੁਲਿਸ ਨੂੰ ਦੇਖ ਕੇ ਰੌਲਾ ਪਾ ਦਿੰਦਾ ਹੈ, ਜਿਸ ਤੋਂ ਬਾਅਦ ਬਦਮਾਸ਼ ਉੱਥੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਕਰਦੇ ਨੇ ਔਰ ਜਦੋਂ ਪੁਲਿਸ ਦੇ ਵੱਲੋਂ ਇਹਨਾਂ ਤੇ ਧਾਵਾ ਬੋਲ ਦਿੱਤਾ ਗਿਆ, ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਹੀ ਹਮਲਾ ਕਰ ਦਿੱਤਾ। ਤਾਂ ਇਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਮੌਜੂਦ ਸੀ ਔਰ ਪੁਲਿਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ। ਔਰ ਕੁਝ ਦਿਨ ਪਹਿਲਾਂ ਦੀ ਘਟਨਾ ਹੈ ਜਦੋਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਕ ਆਲਟੋ ਕਾਰ ਹਥਿਆਰਾਂ ਦੀ ਨੋਕ ਤੇ ਉੱਤੇ ਖੋਈ ਗਈ ਸੀ। ਉਹ ਵੀ ਤਸਵੀਰਾਂ ਤੁਹਾਡੇ ਸਕਰੀਨ ਤੇ ਨੇ, ਕਿਸ ਤਰੀਕੇ ਦੇ ਨਾਲ ਆਲਟੋ ਕਾਰ ਸਵਾਰ ਨੂੰ ਇਹ ਨਿਸ਼ਾਨਾ ਬਣਾਉਂਦੇ ਨੇ, ਉਸ ਦੇ ਕੋਲੋਂ ਕਾਰ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪਰ ਜਦੋਂ ਪੁਲਿਸ ਪਾਰਟੀ ਤਿੰਨ ਦਿਨਾਂ ਬਾਅਦ ਇਹਨਾਂ ਬਦਮਾਸ਼ਾਂ ਦੀ ਭਾਲ ਕਰਦੀ ਹੋਈ ਇਹਨਾਂ ਦੇ ਟਿਕਾਣੇ ਤੇ ਪਹੁੰਚਦੀ ਹੈ, ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਹਨਾਂ ਬਦਮਾਸ਼ਾਂ ਦੇ ਕੋਲ ਪਹਿਲਾਂ ਹੀ ਤੇਜ਼ਧਾਰ ਹਥਿਆਰ ਮੌਜੂਦ ਸੀ, ਤਾਂ ਇਹਨਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਜੋ ਥਾਣਾ ਇੰਚਾਰਜ ਹੈ ਤਾਂ ਉਸ ਦੀ ਅੱਖ ਦੇ ਉੱਤੇ ਵਾਰ ਕੀਤਾ ਜਾਂਦਾ ਹੈ, ਐਸਐਚਓ ਦੀ ਅੱਖ ਦੇ ਕੋਲ ਇਹਨਾਂ ਦੇ ਵੱਲੋਂ ਵਾਰ ਕੀਤਾ ਜਾਂਦਾ ਔਰ ਇਸ ਤੋਂ ਬਾਅਦ ਜੋ ਬਾਕੀ ਪੁਲਿਸ ਪਾਰਟੀ ਨਾਲ ਮੌਜੂਦ ਸੀ ਤਾਂ ਉਹਨਾਂ ਦੇ ਉੱਤੇ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸੀ ਇਹ ਮੁਲਜ਼ਮ ਜਦੋਂ ਇਹਨਾਂ ਦੇ ਵੱਲੋਂ ਕਾਰ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਉਧਰ ਹੀ ਪੁਲਿਸ ਪਾਰਟੀ ਜਦੋਂ ਇਹਨਾਂ ਦਾ ਮੁਕਾਬਲਾ ਕਰਨ ਪਹੁੰਚਦੀ ਹੈ, ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ, ਤਾਂ ਪੁਲਿਸ ਪਾਰਟੀ ਦੇ ਉੱਤੇ ਵੀ ਇਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ।